ਕਿਸੇ ਨੇ ਸੋਚਿਆ ਹੋਣਾ ਕਿ shiromani akali dal ਸਿੰਘ ਸਹਿਬਾਨਾਂ ਦੇ ਖਿਲਾਫ ਬਿਆਨਬਾਜ਼ੀ ਕਰਦੇ ਕਰਦੇ ਇੱਥੇ ਤੱਕ ਆ ਜਾਣਗੇ ਜਿੱਥੇ ਤੱਕ ਉਹ ਪਹੁੰਚ ਗਏ ਆ।
ਰਾਘਵ ਚੱਢੇ ਦੇ ਕੁੜਮਾਈ ਦੇ ਉੱਤੇ ਕੀ ਸਿੱਖ ਕੌਮ ਦਾ, ਅਕਾਲ ਤਖਤ ਦੇ ਜਥੇਦਾਰ ਦਾ ਕੋਈ ਮਾਣ ਸਤਿਕਾਰ ਰੱਖਿਆ ਇਹਨਾਂ ਨੇ? ਇਹ ਰਿਸਪੈਕਟ ਕਰਾਈ ਹੈ ਤੁਸੀਂ ਸਿੱਖ ਕੌਮ ਦੀ? ਕੀ ਲੈਣਾ ਸੀ ਉੱਥੇ ਸ਼ਾਦੀ ਜਾ ਕੇ? ਜਿਹੜੀਆਂ ਉਹਦੀਆਂ ਸਹੇਲੀਆਂ ਆਈਆਂ ਸਨ, ਐਕਟਰਸਾਂ ਆਈਆਂ ਸਨ, ਉਹਨਾਂ ਨੂੰ ਤੱਕਣਾ ਸੀ ਜਾਂ ਹੋਰ ਕੋਈ ਪ੍ਰਚਾਰ ਕਰਨਾ ਸੀ ਵੀ ਸ਼ਾਦੀ ਤੋਂ ਬਾਅਦ ਤੁਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਕਰ। ਕੋਈ ਜਥੇਦਾਰ ਕਿਸੇ ਲੇਡੀਜ਼ ਨੂੰ ਆਪਣੇ ਨਾਲ ਪੀਏ ਬਣਾ ਕੇ ਲੈ ਕੇ ਨਹੀਂ ਗਿਆ।
ਦੋਸਤੋ, ਕੀ ਕਦੇ ਕਿਸੇ ਨੇ ਸੋਚਿਆ ਹੋਣਾ ਕਿ shiromani akali dal ਸਿੰਘ ਸਹਿਬਾਨਾਂ ਦੇ ਖਿਲਾਫ ਬਿਆਨਬਾਜ਼ੀ ਕਰਦੇ ਕਰਦੇ ਇੱਥੇ ਤੱਕ ਆ ਜਾਣਗੇ ਜਿੱਥੇ ਤੱਕ ਉਹ ਪਹੁੰਚ ਗਏ ਆ। ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਇਹਨਾਂ ਦਾ ਜਿਹੜਾ 751 ਚੱਲ ਰਹੀ ਆ, ਉਹ ਸਾਨੂੰ ਸਾਰਿਆਂ ਨੂੰ ਪਤਾ। ਮੈਂ ਬਹੁਤ ਵਾਰ ਆਪਣੇ ਇਸ ਪਲੇਟਫਾਰਮ ਤੋਂ ਜ਼ਿਕਰ ਕਰ ਚੁੱਕਾ ਕਿ ਸਰਦਾਰ sukhbir singh badal ਉਹ ਅਸਲੀ ਇਸ ਕਰਕੇ ਬਹੁਤ ਜ਼ਿਆਦਾ ਖਫਾ ਨੇ ਜਿਹੜਾ ਉਹਨਾਂ ਦੇ ਪਿਤਾ ਤੋਂ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ ਗਿਆ, ਕਿਉਂਕਿ ਡੈਫੀਨਿਟਲੀ ਇਹ ਤਾਂ ਗੱਲ ਹੈਗੀ ਵੀ ਆ, ਜਿੱਦਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਉਦੋਂ ਇਹ ਗੱਲ ਕਹੀ ਸੀ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕੋਈ ਵੀ ਜਿਹੜੀਆਂ ਪੋਲੀਟੀਕਲ ਸ਼ਖਸੀਅਤਾਂ ਹੁੰਦੀਆਂ ਨੇ ਜਾਂ ਕੋਈ ਵੀ ਸ਼ਖਸੀਅਤਾਂ ਹੁੰਦੀਆਂ, ਉਹਨਾਂ ਦੀ ਜਾਨ ਤੋਂ ਬਾਅਦ ਉਹਨਾਂ ਨੂੰ ਅਵਾਰਡ ਦਿੱਤੇ ਜਾਂਦੇ ਆ, ਵੀ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣਾ ਜਦੋਂ ਕਿਸੇ ਤੋਂ ਅਵਾਰਡ ਵਾਪਸ ਲਿਆ ਗਿਆ ਹੋਵੇ। ਤੇ ਇਹਦੇ ਵਿੱਚ ਜ਼ਿਆਦਾ ਲੋਕੀ ਜਿਹੜੀ ਅੰਦਰੂਨੀ ਸੋਰਸਸ ਤੋਂ ਤੁਹਾਨੂੰ ਖਬਰਾਂ ਮਿਲਦੀਆਂ ਉਹ ਇਹੀ ਆ ਕਿ ਜ਼ਿਆਦਾ ਗੁੱਸਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ। ਇਹ ਕਿਹਾ ਜਾ ਰਿਹਾ ਕਿ ਬਾਕੀ ਸਿੰਘ ਸਾਹਿਬਾਨ ਉਨੇ ਜ਼ਿਆਦਾ ਤਲਖੀ ਵਾਲਾ ਫੈਸਲਾ ਸ਼ਾਇਦ 2 december ਦਾ ਨਾ ਕਰਦੇ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇਹਦੇ ਵਿੱਚ ਜ਼ਿਆਦਾ ਯੋਗਦਾਨ ਆ। ਇਹ ਆਮ ਤੌਰ ਤੇ ਖਬਰਾਂ ਗਰਦਿਸ਼ ਕਰਦੀਆਂ ਜਾਂ ਆਬਵੀਅਸਲੀ, ਬਟ ਜਿਹੜੇ ਜਿੰਨੇ ਵੀ ਸਿੰਘ ਸਾਹਿਬਾਨ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ ਆ, ਉਹਨਾਂ ਦਾ ਇਹ ਕਹਿਣਾ ਕਿ ਅਸੀਂ ਪੰਥਕ ਰੀਤੀ ਰਿਵਾਜਾਂ ਦੇ ਅਨੁਸਾਰ ਜਿਹੜੀ ਸਾਡੀ ਮਰਿਆਦਾ ਆ, ਅਸੀਂ ਉਹਦੇ ਅਨੁਸਾਰ ਸਾਰੇ ਪੰਜਾਂ ਸਿੰਘ ਸਾਹਿਬਾਨਾਂ ਨੇ ਮਤਾ ਕਰਕੇ ਇਹ ਜਿਹੜਾ 2 december ਦਾ ਫੈਸਲਾ ਕੀਤਾ ਸੀ। ਪਰ ਇਹ ਸਾਨੂੰ ਨਜ਼ਰ ਆਉਂਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਸ਼ੁਰੂ ਤੋਂ ਹੀ, ਪਹਿਲਾਂ virsa singh valtoha ਵਾਲਾ ਕੇਸ ਆਪਾਂ ਵੇਖਿਆ ਵੀ ਇਹ ਲਗਾਤਾਰ ਉਹਨਾਂ ਦੇ ਨਾਲ ਖਾਰ ਖਾ ਰਹੇ ਨੇ ਤੇ ਉਹਨਾਂ ਨੂੰ ਇਹਨਾਂ ਨੇ ਬਾਹਰ ਦਾ ਰਸਤਾ ਦਿਖਾਉਣਾ ਵੀ ਸੀ, ਉਹ ਦਿਖਾ ਵੀ ਦਿੱਤਾ। ਉਹ ਤੁਹਾਨੂੰ ਪਤਾ ਕਿ ਇੱਕ ਪੁਰਾਣਾ ਕੋਈ ਰਿਸ਼ਤੇਦਾਰ ਕੱਢ ਲਿਆਂਦਾ ਤੇ ਉਹਦੇ ਜ਼ਰੀਏ ਇੱਕ ਇਨਕੁਆਰੀ ਜਿਹੀ ਬਣਾ ਕੇ ਤਾਂ ਵੀ ਅਸੀਂ ਕਮੇਟੀ ਤੋਂ ਜਾਂਚ ਕਰਵਾਉਣੀ ਆ, ਤੇ ਇਹਨਾਂ ਨੂੰ ਬਾਹਰ ਦਾ ਰਸਤਾ ਵੀ ਦਿਖਾ ਦਿੱਤਾ ਗਿਆ। ਪਰ ਚਲੋ, ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ ਕਿ ਉਹ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨੇ ਮੈਨੂੰ ਬਾਹਰ ਕੱਢ ਦੇਣਾ ਤੇ ਮੈਨੂੰ ਬਈ ਉਹ ਤਾਂ ਇੱਕ ਫੈਸਲਾ ਲਿਖਿਆ ਹੋਇਆ ਸੀਗਾ, ਕਾਪੀ ਪੇਸਟ ਹੀ ਇਹਨਾਂ ਨੇ ਕਰਨਾ ਸੀ। ਉਹ ਜਿਹੜੀ ਕਮੇਟੀ ਨੇ ਜਿਹੜੀ ਜਾਂਚ ਵਗੈਰਾ ਕਰਨੀ ਸੀ ਵੀ ਉਹਨਾਂ ਨੇ ਕੋਈ ਜਾਂਚ ਜੂਚ ਨਹੀਂ ਸੀ ਕਰਨੀ, ਫੈਸਲਾ ਤਾਂ ਇਹਨਾਂ ਨੇ ਜੋ ਲਿਖਿਆ ਹੋਇਆ ਸੀ ਉਹੀ ਸੀ ਕਰਨਾ। ਤੇ ਚਲੋ ਉਹ ਸਾਨੂੰ ਨਜ਼ਰ ਵੀ ਆਇਆ। ਪਰ ਜਿਹੜੀ ਬਿਆਨਬਾਜ਼ੀ ਇਸ ਲੈਵਲ ਤੱਕ ਜਾ ਕੇ ਕਰੂੰਗੇ ਵੀ ਜਿੱਦਾਂ ਹੁਣ ਖਾਸ ਕਰਕੇ ਨਾ ਪਹਿਲਾਂ ਵਲਟੋਹਾ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਲੱਗਦਾ ਵੀ ਇਹ ਜ਼ਿੰਮੇਵਾਰੀ ਸਾਂਭੀ ਆ, ਬੜੇ ਸੀਨੀਅਰ ਆਗੂ ਨੇ ਤੇ ਬਜ਼ੁਰਗ ਵੀ ਨੇ, ਸਰਦਾਰ parmjit singh sarna ਹੁਣੀ DSGMC ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਤੇ ਉਹ ਜਿਸ ਲੈਵਲ ਦੀ ਬਿਆਨਬਾਜ਼ੀ ਕਰ ਰਹੇ ਨੇ ਤੇ ਬਹੁਤ ਹੀ ਉਹਨਾਂ ਨੂੰ ਹੁਣ ਕਾਊਂਟਰ ਕੁਐਸਚਨ ਉੱਥੇ ਪੱਤਰਕਾਰਾਂ ਨੇ ਕੀਤਾ ਨਹੀਂ ਜਿਹੜਾ ਕਿ ਬਹੁਤ ਸਾਰੇ ਬਣਦੇ ਸੀ।
ਹੁਣ ਦੇਖੋ ਕਿੱਦਾਂ ਦੀਆਂ ਗੱਲਾਂ, ਇੱਕ ਤਾਂ ਬਹੁਤ ਤਲਖੀ ਦੇ ਵਿੱਚ ਆ ਕੇ ਬੋਲਦੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਬਤ, ਤੇ ਫਿਰ ਇਸ ਤਰੀਕੇ ਦੀਆਂ ਕਿ ਜੀ ਇਹ ਫੀਮੇਲ ਕਿਸੇ ਨੂੰ ਨਾਲ ਲੈ ਕੇ ਗਏ ਬਹਿਰੀਨ ਦੇ ਵਿੱਚ, ਵੀ ਇਦਾਂ ਦੀਆਂ ਗੱਲਾਂ ਕਰਦੇ ਤੁਸੀਂ ਸੋਭਦੇ ਨਹੀਂ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਭ ਤੋਂ ਜ਼ਿਆਦਾ ਮਹਾਨ ਹੈ, ਤੇ ਉਸ ਤੋਂ ਬਾਅਦ ਤੁਸੀਂ ਸਿੰਘ ਸਾਹਿਬ ਦੇ ਖਿਲਾਫ, ਬੇਸ਼ੱਕ ਉਹ ਸਿੰਘ ਸਾਹਿਬ ਇਸ ਸਮੇਂ ਨਹੀਂ ਵੀ ਹੈਗੇ ਜਿਹੜਾ ਆਪਣਾ ਅਹੁਦੇ ਦੇ ਉੱਤੇ, ਸਟਿਲ ਤੁਸੀਂ ਇਦਾਂ ਦੀ ਬਿਆਨਬਾਜ਼ੀ ਕਿੱਦਾਂ ਕਰ ਸਕਦੇ ਹੋ? ਤੇ ਉਹ ਵੀ parmjit singh sarna ਹੁਣੀ ਵੀ ਜਾਂ ਤਾਂ ਤੁਸੀਂ ਕੋਈ ਪ੍ਰੂਫ ਦਿਓ। ਹੁਣ ਅੱਛਾ, ਸਾਰੀ ਸਿੱਖ ਸੰਗਤ ਇਹ ਗੱਲ ਮੰਨਦੀ ਆ ਕਿ 2 december ਵਾਲਾ ਫੈਸਲਾ ਅਕਾਲੀ ਦਲ ਨੇ ਲਾਗੂ ਨਹੀਂ ਕੀਤਾ, ਇਨ ਬਿਨ ਜਿੱਦਾਂ ਹੁਕਮ ਹੋਇਆ ਸੀ ਉਦਾਂ ਲਾਗੂ ਨਹੀਂ ਕੀਤਾ, ਇਹ ਕਹਿੰਦੇ ਅਸੀਂ ਕੀਤਾ। ਹੁਣ ਦੇਖੋ, ਨੋ ਡਾਊਟ ਭਾਂਡੇ ਵੀ ਮਾਂਜ ਲਏ, ਸੇਵਾ ਤਾਂ ਸਾਰੀ ਕਰ ਲਈ, ਪਰ ਜਦੋਂ ਅਸਤੀਫੇ ਦੀ ਗੱਲ ਆਈ ਤਾਂ ਇਹ ਕਹਿੰਦੇ ਜੀ ਸਾਡੀ ਤਾਂ ਮਾਨਤਾ ਰੱਦ ਹੋ ਜਾਣੀ ਆ, ਸਾਡੇ ਤੇ ਤਾਂ ਕਾਨੂੰਨ ਭਾਰਤ ਦਾ ਇਹ ਕਹਿੰਦਾ ਕਿ ਤੁਹਾਡੀ ਮਾਨਤਾ ਰੱਦ ਹੋ ਜਾਣੀ ਆ। ਵੀ ਉਹ ਕਿੱਡੀ ਹਾਸੋਹੀਣੀ ਗੱਲ ਸੀਗੀ ਕਿ ਭਾਰਤ ਦਾ ਕਾਨੂੰਨ ਇਹ ਕਹਿੰਦਾ ਕਿ ਜੇਕਰ ਧਾਰਮਿਕ ਸੰਸਥਾ ਤੁਹਾਨੂੰ ਹੁਕਮ ਦਿੰਦੀ ਆ ਨਾ ਤਾਂ ਤੁਹਾਡੀ ਮਾਨਤਾ ਰੱਦ ਹੋ ਜਾਣੀ ਆ, ਪਰ ਉਹ ਹੁਕਮ, ਉਹ ਮਾਨਤਾ ਉਦੋਂ ਹੀ ਰੱਦ ਹੋਣੀ ਜੇਕਰ sukhbir singh badal ਨੇ ਅਸਤੀਫਾ ਦੇ ਦਿੱਤਾ। ਜੇਕਰ sukhbir singh badal ਨੇ ਧਰਮ ਦਾ ਹੁਕਮ ਮੰਨ ਕੇ ਸੇਵਾ ਕਰ ਲਈ, ਭਾਂਡੇ ਮਾਂਜ ਲਏ, ਫਿਰ ਨਹੀਂ ਤੁਹਾਡੀ ਮਾਨਤਾ ਰੱਦ ਹੋਣੀ। ਅੱਛਾ ਚਲੋ ਅਸਤੀਫਾ ਪ੍ਰਵਾਨ ਵੀ ਹੋ ਗਿਆ ਤਾਂ ਮਾਨਤਾ ਤਾਂ ਰੱਦ ਹੋਈ ਨਹੀਂ। ਫਿਰ ਇਹਦਾ ਮਤਲਬ ਤਾਂ ਇਹ ਆ ਕਿ ਉਦੋਂ ਇਹ ਗਲਤ ਬਿਆਨੀ ਕਰ ਰਹੇ ਸੀ ਜਾਂ ਐਟਲੀਸਟ ਇਹਨਾਂ ਨੂੰ ਜਾਣਕਾਰੀ ਨਹੀਂ ਸੀ। ਬਹੁਤ ਸਾਰੇ ਪੰਥਕ ਰੀਤੀ ਰਿਵਾਜਾਂ ਦੇ ਨਾਲ ਵਾਹ ਵਾਸਤਾ ਰੱਖਣ ਵਾਲੇ ਵਕੀਲ ਉਦੋਂ ਇਹ ਗੱਲ ਲਗਾਤਾਰ ਕਹਿ ਰਹੇ ਸੀ ਕਿ ਮਾਨਤਾ ਨਹੀਂ ਰੱਦ ਹੋ ਸਕਦੀ, ਇਦਾਂ ਨਹੀਂ ਭਾਰਤ ਦਾ ਇਲੈਕਸ਼ਨ ਕਮਿਸ਼ਨ ਕੰਮ ਕਰਦਾ ਜਿੱਦਾਂ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਰ ਜੀ ਚਲੋ ਘੁੰਮ ਘੁਮਾ ਕੇ ਗੱਲ ਇੱਥੇ ਆ ਗਈ ਕਿ ਜਿਹੜੀ 7 ਮੈਂਬਰੀ ਕਮੇਟੀ ਆ ਵੀ ਉਹਨਾਂ ਨੇ ਜਿਹੜੀ ਭਰਤੀ ਕਰਨੀ ਆ। ਹੁਣ ਜਿਹੜਾ ਬਾਦਲ ਧੜਾ ਸੀਗਾ, ਇਹਨਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਭਰਤੀ ਆਪਣੇ ਹਿਸਾਬ ਦੇ ਨਾਲ ਕਰਕੇ ਡੈਲੀਗੇਟ ਚੁਣ ਕੇ ਮੁੜ ਕੇ ਦੁਬਾਰਾ ਫਿਰ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਵਾ ਲਵਾਂਗੇ। ਜਦੋਂ ਸਿੰਘ ਸਾਹਿਬਾਨਾਂ ਨੇ ਹੁਕਮ ਦਿੱਤਾ ਕਿ 7 ਮੈਂਬਰੀ ਕਮੇਟੀ ਦੀ ਰਹਿਨੁਮਾਈ ਦੇ ਵਿੱਚ ਮੈਂਬਰਸ਼ਿਪ ਦੀ ਭਰਤੀ ਹੋਣੀ ਆ, ਇਹਨਾਂ ਨੇ ਉਸ ਤਰੀਕੇ ਨਾਲ 7 ਮੈਂਬਰੀ ਕਮੇਟੀ ਦੀ ਰਹਿਨੁਮਾਈ ਕਬੂਲੀ ਨਹੀਂ। ਚਾਹੇ ਸੰਤਾ ਸਿੰਘ ਮਹਿਤਪੁਰੀ ਸੀਗੇ, ਚਾਹੇ ਆਪਣੇ iqbal singh jhunda ਸੀਗੇ, ਮਨਪ੍ਰੀਤ ਸਿੰਘ ਇਆਲੀ ਸੀਗੇ, ਗੁਰਪ੍ਰਤਾਪ ਸਿੰਘ ਵਡਾਲਾ ਸੀਗੇ, ਬੀਬੀ ਸਤਵੰਤ ਕੌਰ ਸੀਗੇ, ਵੀ ਇਹਨਾਂ ਨੇ ਉਸ ਤਰੀਕੇ ਨਾਲ ਤਾਂ ਇਹਨਾਂ ਦੇ ਅੰਡਰ ਜਿਹੜੀ ਮੈਂਬਰਸ਼ਿਪ ਕਵਾਇਦ ਨਹੀਂ ਚੱਲੀ। ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਬਡੂੰਗਰ ਸਾਹਿਬ ਨੇ ਤਾਂ ਅਸਤੀਫਾ ਦੇ ਦਿੱਤਾ, 7 ਮੈਂਬਰੀ ਕਮੇਟੀ ਸੀਗੀ, 2 ਜਣਿਆਂ ਨੇ ਅਸਤੀਫਾ ਦੇ ਦਿੱਤਾ, 5 ਮੈਂਬਰਾਂ ਨੇ ਕੱਲ੍ਹ ਜਾ ਕੇ ਲੰਘੇ ਰੋਜ਼ ਜਾ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਰਿਪੋਰਟ ਸੌਂਪੀ ਆ। ਉਹਦੇ ਵਿੱਚ ਉਹਨਾਂ ਨੇ ਦੱਸਿਆ, ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਸਿੰਘ ਸਾਹਿਬਾਨ ਨੂੰ ਇਹ ਗੱਲ ਦੱਸਤੀ ਆ ਕਿ ਸਾਡੇ ਹਿਸਾਬ ਦੇ ਨਾਲ ਜਾਂ ਜਿੱਦਾਂ ਤੁਸੀਂ ਸਾਨੂੰ ਕਿਹਾ ਸੀਗਾ, ਅਕਾਲੀ ਦਲ ਬਾਦਲ ਸਾਨੂੰ ਉੱਦਾਂ ਮੈਂਬਰਸ਼ਿਪ ਭਰਤੀ ਕਰਨ ਦੀ ਉਹ ਕਹਿ ਲਓ ਕਿ ਨਹੀਂ ਇਜਾਜ਼ਤ ਦੇ ਰਿਹਾ ਸਾਨੂੰ। ਸੋ ਇਸ ਕਰਕੇ ਇਹ ਵੀ ਸਾਨੂੰ ਨਜ਼ਰ ਆਉਂਦਾ ਕਿ ਜਿੱਦਾਂ akal takhat sahib di faseel ਤੋਂ ਖੜ੍ਹ ਕੇ 2 december ਨੂੰ ਸਿੰਘ ਸਾਹਿਬਾਨਾਂ ਨੇ ਫੈਸਲਾ ਸੁਣਾਇਆ ਸੀਗਾ ਵੀ ਭਰਤੀ ਇੱਦਾਂ ਹੋਣੀ ਆ, ਉਹ ਉਸ ਤਰੀਕੇ ਨਾਲ ਵੀ ਨਹੀਂ ਹੋਈ। parmjit singh sarna ਹੁਣੀ ਪਤਾ ਨਹੀਂ ਕਿੱਦਾਂ ਕਹੀ ਜਾਂਦੇ ਆ ਕਿ ਸਾਰੇ ਦੇ ਸਾਰੇ ਹੁਕਮ ਮੰਨਿਆ, ਮੇਰੇ ਨਾਲ ਕੋਈ ਡਿਬੇਟ ਕਰ ਲਵੇ ਇੱਥੇ ਆ ਕੇ। ਅੱਛਾ, ਫਿਰ parmjit singh sarna ਹੁਣੀ ਜਿਹੜੀਆਂ ਗੱਲਾਂ ਕਰਦੇ ਨੇ ਬਾਰ-ਬਾਰ ਕਿ ਤਾਂ RSS BJP ਨਾਲ ਮਿਲਿਓ ਆ, ਦੇਖੋ ਕਿੱਡੀ ਗਲਤ ਗੱਲ ਹੈ।
ਬੀਜੇਪੀ ਨੂੰ ਮਿਲਦਾ ਹੈ, ਵੱਡੇ ਵੱਡੇ ਲੀਡਰਾਂ ਨੂੰ ਮਿਲਦਾ ਹੈ। ਮੈਨੂੰ ਇਹ ਦੱਸੋ, ਰਾਘਵ ਚੱਢੇ ਦੇ ਕੁੜਮਾਈ ਦੇ ਉੱਤੇ ਕੀ ਸਿੱਖ ਕੌਮ ਦਾ ਅਕਾਲ ਤਖਤ ਦੇ ਜਥੇਦਾਰ ਦਾ ਕੋਈ ਮਾਣ ਸਤਿਕਾਰ ਰੱਖਿਆ ਇਹਨਾਂ ਨੇ? ਇਹ ਰਿਸਪੈਕਟ ਕਰਾਈ ਹੈ ਤੁਸੀਂ ਸਿੱਖ ਕੌਮ ਦੀ ਔਰ ਜਥੇਦਾਰ ਦੀ? ਕੀ ਲੈਣਾ ਸੀ ਉੱਥੇ ਸ਼ਾਦੀ ਤੇ ਜਾ ਕੇ? ਜਿਹੜੀਆਂ ਉਹਦੀਆਂ ਸਹੇਲੀਆਂ ਆਈਆਂ ਸਨ, ਐਕਟਰਸਾਂ ਆਈਆਂ ਸਨ, ਉਹਨਾਂ ਨੂੰ ਤੱਕਣਾ ਸੀ ਜਾਂ ਹੋਰ ਕੋਈ ਪ੍ਰਚਾਰ ਕਰਨਾ ਸੀ ਵੀ ਸ਼ਾਦੀ ਤੋਂ ਬਾਅਦ ਤੁਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਕਰਨਾ ਸੀ।
ਕਿੱਡੀ ਭੱਦੀ ਇਹ ਬਿਆਨਬਾਜ਼ੀ ਹੈ ਕਿ parmjit singh sarna ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਰਾਘਵ ਚੱਢਾ ਦੇ ਪ੍ਰੋਗਰਾਮ ਤੇ ਗਿਆ ਕੀ ਕਰਨ ਸੀ? ਇਹ ਉਹ ਜਿਹੜੀ ਐਕਟਰਸ ਸੀਗੀ ਉਹਦੀਆਂ ਸਹੇਲੀਆਂ ਨੂੰ ਦੇਖਣ ਗਿਆ ਸੀ। ਇਹ ਦੇਖੋ ਕਿੱਡੀ ਗਲਤ ਗੱਲ ਹੈ, ਇੱਕ ਸਾਬਕਾ ਪ੍ਰਧਾਨ ਦੇ ਵੱਲੋਂ ਇੱਕ ਸਾਬਕਾ ਜਥੇਦਾਰ ਦੇ ਬਾਬਤ ਇਦਾਂ ਦੀ ਗੱਲ ਕਰਦੇ ਚੰਗੇ ਲੱਗਦੇ ਆ? ਤੇ ਇਹ ਕੀ ਪ੍ਰੋਬਲਮ ਹੈ? ਨਾਲੇ ਮੈਨੂੰ ਤਾਂ ਦੇਖੋ, ਤੁਸੀਂ ਆਪਣੇ sukhbir singh badal ਦੀ ਬੇਟੀ ਦੇ ਵਿਆਹ ਦੇ ਵਿੱਚ ਸਾਰੇ ਦੇ ਸਾਰੇ ਲੀਡਰ ਆਏ ਆ, ਭਾਜਪਾ, ਕਾਂਗਰਸੀ, ਇਹ ਜੋ ਵੀ ਸੀਗੇ, ਤੇ ਨੋ ਡਾਊਟ ਆਉਣਾ ਵੀ ਚਾਹੀਦਾ ਯਾਰ। ਸਿਆਸੀ ਵਿਰੋਧਤਾਵਾਂ ਨਾ, ਇੱਕ ਦੂਜੇ ਦੇ ਖਿਲਾਫ ਤੁਹਾਡੀ ਵਿਚਾਰਧਾਰਕ ਵਿਰੋਧਤਾ ਹੈ, ਇਹ ਤੁਹਾਡੀ ਕੋਈ ਦੁਸ਼ਮਣੀ ਥੋੜ੍ਹਾ ਹੈ। ਤੇ ਇੱਕ ਦੂਸਰੇ ਦੇ ਵਿਆਹ ਸ਼ਾਦੀ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਤੁਸੀਂ ਜਾਂਦੇ ਹੋ, what's a problem in that? ਤੇ ਜੇਕਰ ਰਾਘਵ ਚੱਢਾ ਦੇ ਵਿਆਹ ਦੇ ਵਿੱਚ ਜਾਂ ਉਹਨਾਂ ਦੀ ਮੇਰੇ ਖਿਆਲ ਮੰਗਣੀ ਦੇ ਵਿੱਚ ਸ਼ਾਮਲ ਹੋਏ ਸੀਗੇ ਆਪਣੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣੀ, ਵੀ ਇਹਦੇ ਵਿੱਚ ਕੀ ਵੱਡਾ ਭੁਚਾਲ ਆ ਗਿਆ? ਅੱਛਾ, ਉਹਨੂੰ ਮਸਲਾ ਬਣਾਇਆ ਜਾ ਰਿਹਾ। ਹੁਣ ਦੇਖੋ parmjit singh sarna ਸਾਹਿਬ, ਤੁਸੀਂ ਸਾਰੀ ਉਮਰ ਕਾਂਗਰਸ ਦੇ ਨਾਲ ਰਹੇ ਹੋ। ਸਰਦਾਰ ਜਰਨੈਲ ਸਿੰਘ ਹੁਣਾਂ ਨੇ ਜਦੋਂ ਜੁੱਤੀ ਸੁੱਟ ਕੇ ਵਿਰੋਧ ਕੀਤਾ ਸੀ ਨਾ ਆਪਣੇ ਕਾਂਗਰਸ ਦੇ ਹੈੱਡਕੁਆਟਰ ਦੇ ਵਿੱਚ, ਜਦੋਂ ਉਹਨਾਂ ਨੇ ਵੇਲੇ ਦੇ ਜਿਹੜਾ ਗ੍ਰਹਿ ਮੰਤਰੀ ਸੀਗਾ ਪੀ ਚਿਦੰਬਰਮ, ਉਹਦੇ ਵੱਲ ਨੂੰ ਜੁੱਤੀ ਉਛਾਲ ਕੇ ਵਿਰੋਧ ਕੀਤਾ ਸੀ ਕਿ ਅਸੀਂ ਪ੍ਰੋਟੈਸਟ ਕਰਦੇ ਹਾਂ, ਤੁਸੀਂ ਸਾਡਾ ਕਤਲੇਆਮ ਕੀਤਾ ਸਿੱਖਾਂ ਦਾ ਦਿੱਲੀ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ, ਤੇ ਤੁਸੀਂ ਕਬੂਲ ਵੀ ਨਹੀਂ ਕਰਦੇ। ਉਤੋਂ ਤੁਸੀਂ ਕਹਿੰਦੇ ਆ ਕਿ ਉਦੋਂ ਜਗਦੀਸ਼ ਟਾਈਟਲਰ ਜਿਹੜਾ ਉਹਦੀ ਰਿਹਾਈ ਹੋ ਗਈ ਸੀ ਤੇ ਇਹਨਾਂ ਨੇ ਜਿਹੜਾ ਚਿਦੰਬਰਮ ਨੇ ਖੁਸ਼ੀ ਪ੍ਰਗਟਾਈ ਸੀ, ਤੇ ਪੂਰਾ ਸਿੱਖ ਸਮਾਜ ਤਾਂ ਉਦੋਂ ਕਿਉਂਕਿ ਲੋਕ ਸਭਾ ਚੋਣਾਂ ਦਾ ਟਾਈਮ ਸੀ, ਉਹ ਤਾਂ ਖੜ ਗਿਆ ਜਰਨੈਲ ਸਿੰਘ ਦੇ ਨਾਲ। ਤੇ ਉਦੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਿਆਨ ਦੇਖ ਲਓ ਤੁਸੀਂ, ਇਹ ਤਾਂ ਉਹਨਾਂ ਦੇ ਨਾਲ ਨਹੀਂ ਸੀ ਇਹ ਜਰਨੈਲ ਸਿੰਘ ਉਹਨਾਂ ਦੇ ਨਾਲ। ਜੇ ਇਸ ਪਾਰਟੀ ਦੇ ਉੱਤੇ ਇਲਜ਼ਾਮ ਲੱਗਦਾ ਕਿ ਉਹਨੇ ਕਤਲੇਆਮ ਦੇ ਵਿੱਚ ਉਹਦੀ ਭੂਮਿਕਾ ਜਾਂ ਸਿੱਧੀ ਸਿੱਧੀ ਉਹਨਾਂ ਨੇ ਕਰਵਾਇਆ, ਕਿਉਂਕਿ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਉਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਸੀਗੇ, ਤੇ ਉਸੇ ਪਾਰਟੀ ਦੇ ਨਾਲ ਸੰਬੰਧਿਤ ਤਾਂ ਤੁਸੀਂ ਇੰਨਾ ਚਿਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੇ ਰਹੇ ਹੋ, ਤੇ ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ ਕਿ ਇਹ ਭਾਜਪਾ ਦੇ ਨੇ ਤੇ ਭਾਜਪਾ ਦੇ ਆ ਤੇ ਆਰਐਸਐਸ ਦੇ ਏਜੰਟ ਨੇ। ਇਹ ਗੱਲਾਂ ਤੁਹਾਨੂੰ ਸੋਭਦੀਆਂ ਨਹੀਂ, ਤੇ ਤੁਸੀਂ ਉਹ ਵੀ ਸਿੰਘ ਸਾਹਿਬ ਦੇ ਖਿਲਾਫ ਬਿਆਨਬਾਜ਼ੀਆਂ ਇਸ ਤਰੀਕੇ ਦੀਆਂ ਕਰੋ, ਇਹ ਚੰਗਾ ਨਹੀਂ ਲੱਗਦਾ। ਅਕਾਲੀ ਦਲ ਦੇ ਜਿਹੜੇ ਲੀਡਰ ਆ ਉਹਨਾਂ ਨੂੰ ਇਸ ਲੈਵਲ ਤੱਕ ਨਹੀਂ ਸੀ ਜਾਣਾ ਚਾਹੀਦਾ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਮੇਰੇ ਉੱਤੇ ਚਿੱਕੜ ਸੁੱਟਿਆ ਜਾ ਰਿਹਾ, ਹੁਣ ਤਾਂ ਇਦਾਂ ਲੱਗਦਾ ਵੀ ਗੰਦ ਦੇ ਵਿੱਚ ਵੜ ਗਏ ਨੇ ਤੇ ਉਹ ਵਿੱਚੋਂ ਵੜ ਕੇ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ। ਤੇ ਬਾਕੀ ਉਹਨਾਂ ਨੇ ਖੈਰ ਚਲੋ ਇਹ ਤਾਂ ਸਹੀ ਗੱਲ ਹੈ ਕਿ ਲੋਕਾਂ ਨੂੰ ਸਾਰਿਆਂ ਨੂੰ ਸੱਚ ਝੂਠ ਦਾ ਨਿਤਾਰਾ ਇੱਥੇ ਹੋ ਜਾਂਦਾ ਤੇ ਸਾਰਿਆਂ ਨੂੰ ਪਤਾ ਹੁੰਦਾ ਕਿ ਕੀ ਸੱਚ ਹੈ ਤੇ ਕੀ ਝੂਠ ਆ। ਇਸ ਸਮੇਂ ਵੀ ਲੋਕਾਂ ਨੂੰ ਸਾਰਾ ਕੁਝ ਨਜ਼ਰ ਆ ਰਿਹਾ ਕਿ ਅਕਾਲੀ ਦਲ ਦੇ ਵਿੱਚ ਚੱਲ ਕੀ ਰਿਹਾ। ਹੁਣ ਇਸ ਸਮੇਂ ਸਾਰੀ ਸਥਿਤੀ ਇੱਥੇ ਖੜੀ ਆ ਕਿ ਗਿਆਨੀ ਰਘਬੀਰ ਸਿੰਘ ਹੁਣੀ ਫੈਸਲਾ ਕੀ ਕਰਦੇ ਨੇ। ਇਹ ਆਉਣ ਵਾਲੇ ਕੁਝ ਕੁ ਦਿਨ ਬੜੇ ਅਹਿਮ ਰਹਿਣੇ ਆ, ਕਿਉਂਕਿ ਜੇਕਰ ਇਹਨਾਂ ਦੀ ਭਰਤੀ ਦੇ ਮੁਤਾਬਕ ਚੱਲੀਏ ਜਿਹੜੀ ਅਕਾਲੀ ਦਲ ਬਾਦਲ ਧੜੇ ਨੇ ਕਰ ਲਈ ਆ, ਉਹਦੇ ਮੁਤਾਬਕ ਤਾਂ ਹੋਰ ਆ, ਪਹਿਲੀ ਤਰੀਕ ਨੂੰ ਇਹਨਾਂ ਨੇ ਦੁਬਾਰਾ ਡੈਲੀਗੇਟ ਚੁਣ ਕੇ ਤਾਂ ਪ੍ਰਧਾਨਗੀ ਦੀ ਚੋਣ ਵੀ ਕਰ ਲੈਣੀ ਆ, ਤੇ ਇਸ ਗੱਲ ਦੇ ਲਈ ਤਿਆਰ ਰਹੋ ਕਿ ਹੋ ਸਕਦਾ ਦੁਬਾਰਾ sukhbir singh badal ਨੂੰ ਪ੍ਰਧਾਨ ਵੀ ਚੁਣ ਲਿਆ ਜਾਵੇ। ਪਰ ਉਸ ਤੋਂ ਪਹਿਲਾਂ ਜਾਂ ਉਹ ਜੇਕਰ ਇਦਾਂ ਹੋ ਜਾਂਦਾ, ਉਦੋਂ ਗਿਆਨੀ ਰਘਬੀਰ ਸਿੰਘ ਹੁਣੀ ਕੀ ਫੈਸਲਾ ਕਰਦੇ ਨੇ, ਬਹੁਤ ਅਹਿਮ ਰਹਿਣਾ ਦੇਖਣ ਵਾਲਾ। ਪਰ ਆਪਣੇ ਅਦਾਰਿਆਂ ਦੀ ਜਿਹੜੀ ਆ ਉਹਨਾਂ ਦੀ ਸ਼ਖਸੀਅਤ ਨੂੰ ਉੱਚਾ ਚੱਕਣਾ, ਉਹਦੀ ਬਜਾਏ ਉਹਨੂੰ ਨੀਵਾਂ ਲੈ ਕੇ ਆਉਣਾ, ਉਹ ਵੀ ਸੀਨੀਅਰ ਲੀਡਰਾਂ ਦੇ ਵੱਲੋਂ, ਉਹ ਵੀ ਉਹ ਲੀਡਰ। ਅੱਛਾ ਦੇਖੋ ਜੀ, ਇਹ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕੋਈ ਬੋਲ ਨਹੀਂ ਸਕਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਤੋਂ ਉੱਚੀ ਆ। ਤੁਸੀਂ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤਾਂ ਖੁਦ ਤੋੜ ਕੇ ਬਣਾਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਕਿੱਦਾਂ ਕਿਸੇ ਨੂੰ ਕਹਿ ਸਕਦੇ ਹੋ? ਤੁਸੀਂ ਤਾਂ ਖੁਦ ਇਹਦੇ ਦੋ ਟੋਟੇ ਕੀਤੇ, ਫਿਰ ਉਦੋਂ ਕਿਉਂ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਡ ਕੀਤੀ ਸੀ? ਜੇਕਰ ਤੁਹਾਨੂੰ ਇਦਾਂ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਕਹਿਤਾ ਉਹੀ ਪੱਥਰ ਤੇ ਲਕੀਰ ਆ, ਜੋ ਉਹਨੂੰ ਬਿਲਕੁਲ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ। ਸੋ ਅੱਗੇ ਇਹਨਾਂ ਦੇ ਭਰਾ ਨੇ ਵੀ ਬਹੁਤ ਇੱਕ ਗਲਤ ਬਿਆਨਬਾਜ਼ੀ ਦੂਜੇ ਜਿਹੜੇ ਛੋਟੇ ਸਰਨਾ ਸਾਹਿਬ ਆ ਉਹਨਾਂ ਨੇ ਕੀਤੀ ਸੀਗੀ, ਤੇ ਤਲਖੀ ਦੇ ਵਿੱਚ ਬਹੁਤ ਆਉਂਦੇ ਨੇ, ਪਤਾ ਨਹੀਂ ਵੈਸੇ ਤਾਂ ਬਜ਼ੁਰਗ ਆ, ਉਹਨਾਂ ਨੂੰ ਮੀਡੀਆ ਦੇ ਵਿੱਚ ਜਿਹੜੀ ਇਹਨਾਂ ਦੀ ਇਹ ਇੰਟਰਵਿਊ ਹੋਈ ਉਹਦੇ 'ਚ ਵੀ ਬੜਾ ਤਲਖੀ 'ਚ ਨਜ਼ਰ ਆ ਰਹੇ ਨੇ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।